ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣਾਂ ਦੇ ਲਈ ਹੈ ਜੋ ਤਿੰਨ ਤੋਂ ਚਾਰ ਵਜੇ ਦੇ ਵਿੱਚ ਉੱਠ ਜਾਂਦੀਆਂ ਨੇ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਕਿਵੇਂ ਕਿਰਪਾ ਹੁੰਦੀ ਹੈ, ਕਿਵੇਂ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਜਾਂਦੀਆਂ ਨੇ, ਉਹਨਾਂ ਦੇ ਘਰ ਬਰਕਤ ਵਾਸ ਕਰਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਬਾਰੇ ਹੀ ਵਿਚਾਰ ਕਰਨੀ ਹੈ ਕਿ ਜੋ ਭੈਣਾਂ ਸਵੇਰੇ ਜਲਦੀ ਨਹੀਂ ਉੱਠਦੀਆਂ ਉਹ ਵੀਡੀਓ ਨੂੰ ਧਿਆਨ ਦੇ ਨਾਲ ਸੁਣਨ ਤੇ ਸਮਝਣ ਕਿ ਕਿਵੇਂ ਸਤਿਗੁਰੂ ਜੀ ਜੇਕਰ ਅਸੀਂ ਵੀ ਅੰਮ੍ਰਿਤ ਵੇਲੇ ਉੱਠਾਂਗੇ ਤਾਂ ਸਾਡੇ ਤੇ ਵੀ ਕਿਰਪਾ ਕਰਨਗੇ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਿੱਖਿਆਦਾਇਕ ਕਹਾਣੀ ਸਾਂਝੀ ਕਰਾਂਗੇ, ਜਿਸ ਦੇ ਨਾਲ ਗੱਲ ਸੌਖੀ ਸਮਝ ਵਿੱਚ ਆ ਜਾਵੇਗੀ। ਸਾਧ ਸੰਗਤ ਜੀ, ਇੱਕ ਪਿੰਡ ਵਿੱਚ ਇੱਕ ਔਰਤ ਤੇ ਉਸ ਦੇ ਦੋ ਪੁੱਤਰ ਸਨ। ਉਸ ਔਰਤ ਦੇ ਪਤੀ ਦੀ ਜਵਾਨੀ ਵਿੱਚ ਹੀ ਮੌਤ ਹੋ ਗਈ। ਬੱਚੇ ਛੋਟੇ ਸਨ। ਘਰ ਦੀ ਸਾਰੀ ਜ਼ਿੰਮੇਵਾਰੀ ਉਸ ਭੈਣ ਦੇ ਮੋਢਿਆਂ ਤੇ ਆ ਗਈ। ਘਰ ਦਾ ਕੰਮ, ਬੱਚੇ ਪਾਲਣਾ ਤੇ ਉਹਨਾਂ ਦਾ ਪਾਲਣ ਪੋਸ਼ਣ, ਘਰ ਦੇ ਖਰਚੇ ਦੇ ਲਈ ਪੈਸਾ ਕਮਾਉਣਾ, ਸਭ ਕੁਝ ਉਸ ਔਰਤ ਤੇ ਹੀ ਸੀ। ਇਸ ਲਈ ਉਸਨੇ ਸਵੇਰੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਹੀ ਉੱਠ ਜਾਣਾ, ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਓਟ ਆਸਰਾ ਤੱਕਣਾ, ਮਾਲਕ ਦਾ ਨਾਮ ਲੈਣਾ, ਸਿਮਰਨ ਕਰਨਾ। ਕਿਉਂਕਿ ਉਹ ਪੜ੍ਹੀ ਲਿਖੀ ਨਹੀਂ ਸੀ, ਇਸ ਕਰਕੇ ਬਾਣੀ ਜ਼ਿਆਦਾ ਨਹੀਂ ਪੜ੍ਹ ਪਾਉਂਦੀ ਸੀ, ਪਰ ਫਿਰ ਵੀ ਉਸਨੇ ਜਿੰਨਾ ਕੁ ਟਾਈਮ ਮਿਲਣਾ ਮੂਲ ਮੰਤਰ ਜੀ ਦਾ ਜਾਪ, ਵਾਹਿਗੁਰੂ ਨਾਮ ਦਾ ਸਿਮਰਨ ਜ਼ਰੂਰ ਹੀ ਕਰਨਾ। ਉਸ ਤੋਂ ਬਾਅਦ ਬੱਚਿਆਂ ਨੂੰ ਚਾਹ ਪਾਣੀ ਦਿੰਦੀ, ਘਰ ਦਾ ਕੰਮਕਾਰ ਕਰਦੀ, ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ ਤੇ ਬਾਅਦ ਵਿੱਚ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਜਿੱਥੋਂ ਉਸਦੇ ਘਰ ਦਾ ਖਰਚਾ ਚੱਲਦਾ ਸੀ। ਸਾਰਾ ਦਿਨ ਕੰਮ ਧੰਦਾ ਕਰਨਾ, ਇਸੇ ਤਰ੍ਹਾਂ ਹੀ ਜ਼ਿੰਦਗੀ ਬੀਤਦੀ ਗਈ। ਬੱਚੇ ਪੜ੍ਹ ਲਿਖ ਗਏ। ਆਪਦੀ ਮਾਂ ਨੂੰ ਮਿਹਨਤ ਕਰਦਾ ਵੇਖ ਕੇ ਉਹ ਵੀ ਮਿਹਨਤੀ ਬਣੇ। ਘਰ ਬਹੁਤ ਪੈਸਾ, ਹਰ ਸੁੱਖ ਸਹੂਲਤ ਹੋ ਗਈ। ਪਰਮਾਤਮਾ ਨੇ ਕਿਰਪਾ ਕੀਤੀ, ਘਰ ਦੇ ਹਾਲਾਤ ਜਿਹੜੇ ਸੀ ਉਹ ਸੁਧਰ ਗਏ। ਬੱਚਿਆਂ ਦਾ ਵਿਆਹ ਕੀਤਾ, ਘਰ ਨਵੀਆਂ ਨੂੰਹਾਂ ਆਈਆਂ। ਪਹਿਲਾਂ ਪਹਿਲ ਤਾਂ ਨਵੀਆਂ ਸਵੀਆਂ ਹੋਣ ਕਰਕੇ ਉਸ ਭੈਣ ਨੇ ਆਪਦੀਆਂ ਨੂੰਹਾਂ ਨੂੰ ਨਾ ਤਾਂ ਉਠਾਉਣਾ ਤੇ ਨਾ ਹੀ ਕੁਝ ਕਹਿਣਾ। ਪਰ ਸਮਾਂ ਬੀਤਣ ਤੇ ਉਸ ਨੂੰ ਪਤਾ ਲੱਗਾ ਕਿ ਇਹ ਤਾਂ ਸਵੇਰੇ ਉੱਠ ਕੇ ਖੁਸ਼ ਹੀ ਨਹੀਂ, ਬਹੁਤ ਲੇਟ ਉੱਠਦੀਆਂ ਤੇ ਕੰਮ ਵੀ ਇੱਕ ਦੂਜੀ ਦੇ ਮੂੰਹ ਵੱਲ ਵੇਖਦੀਆਂ। ਉਹ ਕਹਿੰਦੀ ਕਿ ਉਹ ਕਰੇ ਤੇ ਦੂਜੀ ਕਹਿੰਦੀ ਕਿ ਇਹ ਕਰੇ। ਐਵੇਂ ਹੀ ਉਹ ਘਰ ਦੇ ਵਿੱਚ ਕਿਚ-ਕਿਚ ਕਰਦੀਆਂ ਰਹਿੰਦੀਆਂ, ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ।
ਘਰ ਵਿੱਚ ਕਲੇਸ਼ ਰਹਿਣ ਲੱਗਾ ਤੇ ਉਹਨਾਂ ਦੇ ਪਤੀ ਵੀ ਕੰਮ ਤੋਂ ਲੇਟ ਹੋ ਜਾਂਦੇ, ਜਿਸ ਕਰਕੇ ਘਰ ਵਿੱਚ ਰੌਲਾ ਪੈਂਦਾ। ਇਹਨਾਂ ਦਾ ਰੌਲਾ ਪੈਂਦਾ ਵੇਖ ਉਹ ਭੈਣ ਭਾਵੇਂ ਬੁਢਾਪੇ ਵਿੱਚ ਸੀ, ਆਪ ਹੀ ਉੱਠਣ ਲੱਗੀ। ਫਿਰ ਤੋਂ ਵੇਲੇ ਸਿਰ ਆਪਦੇ ਕੰਮ ਧੰਦੇ ਕਰਦੀ, ਪਰ ਉਸ ਦੀ ਤਬੀਅਤ ਹੁਣ ਠੀਕ ਨਹੀਂ ਰਹਿੰਦੀ ਸੀ, ਜਿਸ ਕਰਕੇ ਉਸ ਨੂੰ ਚਿੰਤਾ ਰਹਿੰਦੀ ਸੀ ਕਿ ਜਿਸ ਬਰਕਤ, ਜਿਸ ਘਰ ਦੇ ਵਾਧੇ ਲਈ ਮੈਂ ਸਾਰੀ ਉਮਰ ਮਿਹਨਤ ਕੀਤੀ, ਪਰਮਾਤਮਾ ਦਾ ਓਟ ਆਸਰਾ ਤੱਕਿਆ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਹੁਣ ਮੇਰੀਆਂ ਨੂੰਹਾਂ, ਮੇਰੇ ਪੁੱਤਰ ਨਾ ਤਾਂ ਘਰ ਵਿੱਚ ਪਰਮਾਤਮਾ ਦਾ ਨਾਮ ਲੈਂਦੇ ਨੇ ਤੇ ਨਾ ਹੀ ਘਰ ਦੇ ਕੰਮ ਖੁਸ਼ ਹੋ ਕੇ ਕਰਦੇ ਨੇ। ਹਰ ਵੇਲੇ ਘਰ ਵਿੱਚ ਕਲੇਸ਼ ਰਹਿਣ ਕਰਕੇ ਉਹ ਬਹੁਤ ਹੀ ਪਰੇਸ਼ਾਨ ਰਹਿਣ ਲੱਗੀ। ਚਿੰਤਾ ਉਸ ਨੂੰ ਸਤਾਉਂਦੀ ਸੀ। ਇੱਕ ਦਿਨ ਉਸ ਨੂੰ ਮਾਇਆ ਦੀ ਦੇਵੀ ਮਿਲੀ ਤੇ ਕਹਿਣ ਲੱਗੀ ਕਿ ਮੈਂ ਤੇਰੀ ਸਾਰੀ ਪਰੇਸ਼ਾਨੀ ਤੋਂ ਜਾਣੂ ਹਾਂ ਤੇ ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਇਸ ਲਈ ਮੈਂ ਤੇਰੀ ਹਰ ਤਰ੍ਹਾਂ ਦੀ ਮਦਦ ਕਰਾਂਗੀ। ਮੈਂ ਇੱਕ ਮਹੀਨਾ ਤੇਰੇ ਘਰ ਵਿੱਚ ਰਵਾਂਗੀ ਤੇ ਤੇਰੀ ਹਰ ਤਰ੍ਹਾਂ ਦੀ ਮਦਦ ਕਰਾਂਗੀ, ਹਰ ਪਰੇਸ਼ਾਨੀ ਦਾ ਹੱਲ ਕਰ ਦਿਆਂਗੀ। ਮਾਇਆ ਦੀ ਦੇਵੀ ਰੂਪ ਧਾਰ ਕੇ ਘਰ ਵਿੱਚ ਆ ਜਾਂਦੀ ਹੈ। ਨੌਹਾਂ ਪੁੱਛਦੀਆਂ ਨੇ ਕਿ ਇਹ ਕੌਣ ਹੈ, ਤਾਂ ਉਹ ਔਰਤ ਕਹਿੰਦੀ ਹੈ ਕਿ ਮੈਂ ਤੁਹਾਡੀ ਸੱਸ ਦੀ ਭੈਣ ਹਾਂ ਤੇ ਮੈਂ ਇੱਥੇ ਹੀ ਹੁਣ ਰਵਾਂਗੀ, ਕਿਉਂਕਿ ਮੈਂ ਆਪਦੇ ਬੱਚਿਆਂ ਨਾਲ ਨਹੀਂ ਰਹਿਣਾ ਚਾਹੁੰਦੀ। ਪਹਿਲਾਂ ਤਾਂ ਨੂੰਹਾਂ ਨੱਕ ਬੁੱਲ ਵੱਟਦੀਆਂ ਨੇ ਕਿ ਇਹ ਕਿੱਧਰੋਂ ਆ ਗਈ, ਤੇ ਬਾਅਦ ਵਿੱਚ ਉਸ ਔਰਤ ਨੇ ਕਿਹਾ ਕਿ ਇਹ ਮੇਰਾ ਟਰੰਕ ਹੈ, ਇਸ ਨੂੰ ਸਾਂਭ ਕੇ ਰੱਖਣਾ ਹੈ, ਇਸ ਵਿੱਚ ਬਹੁਤ ਸਾਰਾ ਧਨ ਹੈ, ਇਹ ਮੈਂ ਉਸ ਬੱਚੇ ਨੂੰ ਦੇਣਾ ਹੈ ਜੋ ਮਿਹਨਤੀ ਹੋਵੇ, ਦਲਿੱਦਰ ਤੇ ਆਲਸ ਉਸ ਦੇ ਨੇੜੇ ਵੀ ਨਾ ਹੋਵੇ। ਮੈਂ ਇਸ ਲਈ ਇੱਥੇ ਆ ਗਈ ਹਾਂ ਕਿਉਂਕਿ ਮੈਂ ਸਾਰੀ ਉਮਰ ਚੁਸਤ ਫੁਰਤ ਤੇ ਰੱਬ ਦਾ ਨਾਮ ਲੈਂਦੀ ਰਹੀ, ਪਰ ਮੇਰੇ ਬੱਚੇ, ਮੇਰੀਆਂ ਨੂੰਹਾਂ ਆਲਸੀ ਹਨ, ਇਸ ਲਈ ਇਹ ਧਨ ਮੈਂ ਉਹਨਾਂ ਨੂੰ ਨਹੀਂ ਦੇਣਾ। ਮੈਂ ਇਸੇ ਭਾਲ ਵਿੱਚ ਹਾਂ ਕਿ ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਮੈਨੂੰ ਉਹ ਇਨਸਾਨ ਮਿਲ ਜਾਵੇ ਜੋ ਇਸ ਧਨ ਨੂੰ ਸਾਂਭ ਸਕੇ ਤੇ ਸਾਂਭਣ ਦੇ ਯੋਗ ਹੋਵੇ, ਕਿਉਂਕਿ ਆਲਸੀ ਬੰਦੇ ਨੂੰ ਮੈਂ ਇਹ ਧਨ ਨਹੀਂ ਦੇਣਾ। ਜੋ ਪਰਮਾਤਮਾ ਦਾ ਨਾਮ ਲੈਂਦਾ ਹੋਵੇ, ਚੁਸਤ ਫੁਰਤ ਹੋਵੇ, ਦਲਿੱਦਰ ਉਸਦੇ ਨੇੜੇ ਤੇੜੇ ਵੀ ਨਾ ਹੋਵੇ, ਉਸ ਨੂੰ ਹੀ ਮੈਂ ਇਹ ਧਨ ਦੇਣਾ ਹੈ। ਜਿਹੜੀਆਂ ਇਸ ਔਰਤ ਦੀਆਂ ਨੂੰਹਾਂ ਸਨ, ਇਹ ਸਾਰੀ ਗੱਲ ਉਹਨਾਂ ਨੇ ਧਿਆਨ ਨਾਲ ਸੁਣੀ ਤੇ ਦੂਜੇ ਦਿਨ ਤੋਂ ਹੀ ਉਹਨਾਂ ਨੇ ਵੇਲੇ ਨਾਲ ਉੱਠਣਾ ਸ਼ੁਰੂ ਕਰ ਦਿੱਤਾ। ਪੂਰੀ ਚੁਸਤੀ ਫੁਰਤੀ ਵਿਖਾਉਣੀ, ਸਮੇਂ ਸਿਰ ਇਸ਼ਨਾਨ ਕਰਨਾ, ਘਰ ਦੇ ਕੰਮ ਕਰਨੇ ਤੇ ਬੜੇ ਪ੍ਰੇਮ ਪਿਆਰ ਦੇ ਨਾਲ ਰਹਿਣਾ। ਘਰ ਦਾ ਮਾਹੌਲ ਬੜਾ ਹੀ ਖੁਸ਼ਨੁਮਾ ਹੋ ਗਿਆ।
ਬਹੁਤ ਵਧੀਆ ਹੋ ਗਿਆ। ਉਹਨਾਂ ਦੀਆਂ ਆਦਤਾਂ ਦੇ ਵਿੱਚ ਸੁਧਾਰ ਹੋਣ ਲੱਗਾ। ਉਹਨਾਂ ਨੇ ਹੁਣ ਇਸੇ ਤਰ੍ਹਾਂ ਹੀ ਰੋਜ਼ ਦੀ ਰੋਜ਼ ਵੇਲੇ ਸਿਰ ਉੱਠ ਪੈਣਾ। ਇਸ ਤਰ੍ਹਾਂ ਕਰਦੇ ਕਰਦੇ ਮਹੀਨਾ ਬੀਤਣ ਤੇ ਆਇਆ। ਹੁਣ ਉਹਨਾਂ ਦੀ ਆਦਤ ਬਣ ਚੁੱਕੀ ਸੀ, ਉਹ ਵੇਲੇ ਨਾਲ ਉੱਠਦੀਆਂ ਸਨ ਤੇ ਕੰਮ ਕਰਦੀਆਂ ਸਨ, ਜਿਸ ਕਰਕੇ ਜਦੋਂ ਘਰ ਦਾ ਮਾਹੌਲ ਵਧੀਆ ਰਹਿਣ ਲੱਗਾ ਤੇ ਉਹਨਾਂ ਨੂੰ ਵੀ ਚੰਗਾ ਮਹਿਸੂਸ ਹੋਣ ਲੱਗਾ। ਜਦੋਂ ਮਹੀਨਾ ਹੋਣ ਤੇ ਆਇਆ, ਇੱਕ ਦਿਨ ਟਰੰਕ ਤਾਂ ਉੱਥੇ ਸੀ ਪਰ ਉਹ ਔਰਤ ਉੱਥੇ ਨਾ ਮਿਲੀ, ਤਾਂ ਉਹ ਬੜੀਆਂ ਹੈਰਾਨ ਸਨ। ਉਹਨਾਂ ਨੇ ਆਪਦੀ ਸੱਸ ਨੂੰ ਪੁੱਛਿਆ ਕਿ ਮਾਸੀ ਕਿੱਥੇ ਹੈ? ਤਾਂ ਸੱਸ ਨੇ ਕਿਹਾ ਕਿ ਇਹ ਇਹ ਟਰੰਕ ਤੁਹਾਡੇ ਲਈ ਹੈ ਤੇ ਇਸ ਵਿੱਚ ਇੱਕ ਤੁਹਾਡੇ ਲਈ ਚਿੱਠੀ ਵੀ ਹੈ। ਟਰੰਕ ਖੋਲ੍ਹਿਆ, ਉਸ ਵਿੱਚ ਸੱਚਮੁੱਚ ਹੀ ਧਨ ਸੀ ਤੇ ਇੱਕ ਚਿੱਠੀ ਸੀ ਕਿ ਮੈਂ ਮਾਇਆ ਦੀ ਦੇਵੀ ਹਾਂ, ਜਿਵੇਂ ਤੁਸੀਂ ਹੁਣ ਮੇਰਾ ਦਿਲ ਜਿੱਤਿਆ, ਜੇਕਰ ਐਵੇਂ ਹੀ ਸਾਰੀ ਉਮਰ ਇਸੇ ਤਰ੍ਹਾਂ ਹੀ ਪਿਆਰ, ਇਤਫਾਕ ਤੇ ਮਿਲ ਜੁਲ ਕੇ ਵੇਲੇ ਨਾਲ ਘਰ ਦੀ ਸਾਫ਼ ਸਫਾਈ ਰੱਖੋਗੀਆਂ ਤਾਂ ਮੈਂ ਤੁਹਾਡੇ ਘਰ ਵਿੱਚ ਰਵਾਂਗੀ, ਕਿਉਂਕਿ ਮੈਂ ਉੱਥੇ ਹੀ ਰਹਿੰਦੀ ਹਾਂ ਜਿੱਥੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿੱਥੇ ਦਲਿੱਦਰ ਤੇ ਆਲਸ ਦੂਰ ਦੂਰ ਤੱਕ ਨਹੀਂ ਹੁੰਦਾ। ਉਹਨਾਂ ਨੂੰ ਸਾਰੀ ਗੱਲ ਸਮਝ ਵਿੱਚ ਆ ਗਈ। ਅੱਗੇ ਤੋਂ ਵੀ ਇਕੱਠ ਤੇ ਪਿਆਰ ਇਤਫਾਕ ਨਾਲ ਰਹਿਣ ਦੀ ਉਹਨਾਂ ਨੇ ਆਪਦੀ ਸੱਸ ਨਾਲ ਵਾਅਦਾ ਕੀਤਾ। ਤਾਂ ਸਾਧ ਸੰਗਤ ਜੀ, ਜਿੱਥੇ ਪਿਆਰ ਇਤਫਾਕ ਹੁੰਦਾ ਹੈ ਉੱਥੇ ਬਰਕਤ ਮਾਇਆ ਵਾਸ ਕਰਦੀ ਹੈ। ਇਸ ਲਈ ਦਲਿੱਦਰ ਨੂੰ ਤਿਆਗ ਕੇ ਜੋ ਭੈਣਾਂ ਅੰਮ੍ਰਿਤ ਵੇਲੇ ਉੱਠਦੀਆਂ ਨੇ, ਉਹਨਾਂ ਦੇ ਘਰ ਵਿੱਚ ਸਦਾ ਖੁਸ਼ਹਾਲੀ ਰਹਿੰਦੀ ਹੈ। ਇਸ਼ਨਾਨ ਵੇਲੇ ਸਿਰ ਕਰਨ ਨਾਲ ਸਦਾ ਤੰਦਰੁਸਤੀ ਰਹਿੰਦੀ ਹੈ, ਦਲਿੱਦਰ ਦੂਰ ਹੋ ਜਾਂਦਾ ਹੈ, ਜਿਸ ਨਾਲ ਉਹ ਸੁੱਚਮਤਾ ਦੇ ਨਾਲ ਰੱਬ ਦਾ ਨਾਮ ਵੀ ਲੈ ਲੈਂਦੀਆਂ ਨੇ, ਚੁਸਤੀ ਫੁਰਤੀ ਦੇ ਨਾਲ ਘਰ ਦੇ ਕੰਮ ਵੀ ਕਰ ਲੈਂਦੀਆਂ ਨੇ। ਇਸੇ ਲਈ ਤਾਂ ਔਰਤ ਨੂੰ ਘਰ ਦੀ ਸ਼ਾਨ ਮੰਨਿਆ ਜਾਂਦਾ ਹੈ। ਇੱਕ ਔਰਤ ਦੇ ਉੱਤੇ ਘਰ ਪਰਿਵਾਰ ਦੀਆਂ, ਬੱਚਿਆਂ ਦੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ। ਜੋ ਔਰਤਾਂ ਸਵੇਰੇ ਜਲਦੀ ਉੱਠਦੀਆਂ ਨੇ ਤੇ ਆਪਦੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਦੇ ਨਾਲ ਨਿਭਾ ਲੈਂਦੀਆਂ ਨੇ, ਉਹਨਾਂ ਨੂੰ ਚੰਗੀ ਗ੍ਰਹਿਣੀ ਕਿਹਾ ਜਾਂਦਾ ਹੈ। ਉਸ ਔਰਤ ਨੂੰ ਭਾਗਾਂ ਵਾਲੀ ਮੰਨਿਆ ਜਾਂਦਾ ਹੈ। ਘਰ ਦੀ ਤਰੱਕੀ ਕਾਮਯਾਬੀ ਦੇ ਪਿੱਛੇ ਉਸ ਦਾ ਹੀ ਹੱਥ ਮੰਨਿਆ ਜਾਂਦਾ ਹੈ। ਇਸ ਲਈ ਜਦੋਂ ਵੀ ਸਵੇਰੇ ਉੱਠੋ, ਇਸ਼ਨਾਨ ਕਰੋ, ਪਰਮਾਤਮਾ ਦਾ ਨਾਮ ਲਓ ਤੇ ਘਰ ਦਾ ਦਰਵਾਜ਼ਾ ਟਾਈਮ ਨਾਲ ਖੋਲ੍ਹਣਾ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ, ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹੋਏ ਦਰਵਾਜ਼ਾ ਖੋਲ੍ਹੋ ਕਿ ਪਰਮਾਤਮਾ ਤੇਰਾ ਸ਼ੁਕਰ ਹੈ ਕਿ ਰਾਤ ਸੁੱਖ ਦੀ ਬਤੀਤ ਹੋਈ, ਸੁੱਖ ਸੁੱਖਾਂ ਦਾ ਦਿਨ ਚੜ੍ਹਿਆ, ਇਹ ਸਵਾਸ ਬਖਸ਼ੇ, ਇਸ ਦਰਵਾਜ਼ੇ ਘਰ ਵਿੱਚ ਬਰਕਤ ਆਵੇ, ਖੁਸ਼ੀਆਂ ਆਉਣ ਘਰ ਵਿੱਚ ਸੁੱਖ ਸਮਰਿੱਧੀ ਵਾਸ ਕਰੇ, ਤਾਂ ਵੇਖਣਾ ਨਵੇਂ-ਨਵੇਂ ਕੰਮ ਦੇ ਰਾਹ ਤੁਹਾਡੇ ਲਈ ਖੁੱਲ੍ਹ ਜਾਣਗੇ। ਤੁਹਾਡੇ ਸਾਰੇ ਹੀ ਕਾਰਜ ਪਰਮਾਤਮਾ ਆਪ ਰਾਸ ਕਰ ਦੇਣਗੇ, ਕਿਉਂਕਿ ਉੱਦਮੀ ਲੋਕਾਂ ਦੇ ਘਰ ਹੀ ਹਮੇਸ਼ਾ ਬਰਕਤ ਵਾਸ ਕਰਦੀ ਹੈ। ਤਾਂ ਫਿਰ ਅੱਜ ਦੀ ਵੀਡੀਓ ਦੇ ਵਿੱਚ ਜੋ ਕਹਾਣੀ ਸੁਣਾਈ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਵਾਉਣਾ ਜੀ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।